ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਸਰਕਾਰ ਦੀ ਸਥਿਤੀ ਇਸ ਸਮੇਂ ਬੜੀ ਕਸੂਤੀ ਬਣੀ ਹੋਈ ਹੈ। ਖਜ਼ਾਨਾ ਖਾਲੀ ਹੈ ਤੇ ਆਖਰੀ ਚੁਣਾਵੀ ਵਾਅਦਾ ਪੂਰਾ ਕਰਨ ਦੇ ਲਈ ਪੈਸੇ ਦਾ ਜੁਗਾੜ ਕਿਤੋਂ ਹੋ ਨਹੀਂ ਰਿਹਾ। ਭਾਵੇਂ 2027 ਤਾਂ ਹਜੇ ਦੂਰ ਹੈ, ਪਰ ਸਿਆਸੀ ਮਾਹੌਲ ਪੰਜਾਬ ਦਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਸਾਰੇ ਵਿਰੋਧੀਆਂ ਦੀ ਬਾਜ ਅੱਖ ਸਰਕਾਰ ਤੇ ਹੈ ਕਿ ਕਿਤੇ ਕੋਈ ਕਦਮ ਗਲਤ ਚੁੱਕਿਆ ਨਹੀਂ ਕਿ ਹਲਾ ਹਲਾ ਹੋ ਜਾਣੀ। ਲੈਂਡ ਪੂਲਿੰਗ ਇੱਕ ਵੱਡੀ ਕੋਸ਼ਿਸ਼ ਸੀ ਸੂਬੇ ਦੇ ਖਜ਼ਾਨੇ ਨੂੰ ਭਰਨ ਲਈ, ਪਰ ਉਹ ਭਾਰੀ ਵਿਰੋਧ ਦੇ ਚਲਦਿਆਂ ਸਰਕਾਰ ਨੂੰ ਵਾਪਸ ਲੈਣੀ ਪੈ ਗਈ ਤੇ ਹੁਣ ਸਰਕਾਰ ਨਵੀਆਂ ਵਿਉਂਤਾਂ ਘੜਨ ਦੇ ਵਿੱਚ ਲੱਗ ਗਈ ਹੈ ਕਿ ਸੂਬੇ ਦੇ ਖਜ਼ਾਨੇ ਦੇ ਵਿੱਚ ਪੈਸਾ ਕਿਵੇਂ ਭਰਿਆ ਜਾ ਸਕੇ। ਇਸੇ ਕਵਾਇਦ ਦੇ ਚਲਦਿਆਂ ਪੰਜਾਬ ਸਰਕਾਰ ਨੇ ਸੂਬੇ ਦੇ ਸਾਰੇ ਬੋਰਡ ਅਤੇ ਕਾਰਪੋਰੇਸ਼ਨਾਂ ਕੋਲ ਪਏ ਵਾਧੂ ਫੰਡ, ਔਰ ਇਹ ਫੰਡ ਕਿੰਨਾ ਹੈ, ਇਸ ਦੇ ਵਿੱਚ ਵੀ ਕੁਝ ਵੱਖਰੀਆਂ ਵੱਖਰੀਆਂ ਰਿਪੋਰਟਾਂ ਆ ਰਹੀਆਂ ਨੇ। ਇੱਕ ਰਿਪੋਰਟ ਇਹ ਕਹਿੰਦੀ ਹੈ, ਇੱਕ ਅਖਬਾਰ ਦੇ ਵਿੱਚ ਛਪੀ ਹੋਈ ਰਿਪੋਰਟ, ਕਿ 1045 ਕਰੋੜ ਰੁਪਏ ਦੀ ਇਹ ਕੁੱਲ ਰਾਸ਼ੀ ਹੈ। ਦੂਸਰੀ ਅਖਬਾਰ ਦੇ ਵਿੱਚ ਇੱਕ ਰਿਪੋਰਟ ਆਈ ਹੈ ਜਿਸ ਦੇ ਵਿੱਚ ਇਸ ਕੁੱਲ ਰਾਸ਼ੀ ਨੂੰ 1441.49 ਕਰੋੜ ਰੁਪਏ ਦੱਸਿਆ ਗਿਆ ਹੈ। ਰਾਸ਼ੀ ਚਾਹੇ 1000 ਕਰੋੜ ਹੋਵੇ, 1100 ਕਰੋੜ ਹੋਵੇ ਜਾਂ 1500 ਕਰੋੜ ਹੋਵੇ, ਲੇਕਿਨ ਇਸ ਸਾਰੇ ਫੰਡ ਨੂੰ, ਇਸ ਸਾਰੀ ਰਾਸ਼ੀ ਨੂੰ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ ਹੈ। 7 ਅਗਸਤ ਨੂੰ ਪੰਜਾਬ ਸਰਕਾਰ ਦੇ ਮੁੱਖ ਸਕੱਤਰ, ਚੀਫ ਸੈਕਟਰੀ ਨੇ ਜਿਹੜੇ ਕੈਪ ਸਿਨਹਾ, ਉਹਨਾਂ ਨੇ ਇਹਨਾਂ ਵਿਭਾਗਾਂ ਦੇ ਪ੍ਰਸ਼ਾਸਨਿਕ ਸਕੱਤਰ ਜਿਹੜੇ ਨੇ, ਐਡਮਿਨਿਸਟ੍ਰੇਟਿਵ ਸੈਕਟਰੀਜ਼, ਉਹਨਾਂ ਨਾਲ ਮੀਟਿੰਗ ਕੀਤੀ ਸੀ ਤੇ ਨਿਰਦੇਸ਼ ਦਿੱਤੇ ਸਨ ਕਿ ਸਾਰੀ ਬਕਾਇਆ ਰਾਸ਼ੀ ਸਰਕਾਰ ਕੋਲ ਫੌਰਨ ਜਮ੍ਹਾਂ ਕਰਾ ਦੇਣ। ਸਭ ਤੋਂ ਵੱਧ ਪੈਸਾ ਸਨਅਤ ਵਿਭਾਗ, ਜਿਹੜਾ ਇੰਡਸਟਰੀਜ਼ ਡਿਪਾਰਟਮੈਂਟ ਹੈ, ਉਹਨਾਂ ਦੇ ਵੱਲ ਖੜਾ ਹੈ, 749 ਕਰੋੜ ਰੁਪਏ। ਕੱਲੀ Punjab State Industrial Export Corporation ਦੀ ਹੀ ਸਰਕਾਰ ਦੀ 540 ਕਰੋੜ ਦੀ ਦੇਣਦਾਰੀ ਹੈ। ਇਸੇ ਤਰੀਕੇ ਨਾਲ ਸਾਇੰਸ ਤੇ ਐਨਵਾਇਰਮੈਂਟ ਵਿਭਾਗ ਨੇ ਸਰਕਾਰ ਦੇ 272 ਕਰੋੜ ਰੁਪਏ ਦੇਣੇ ਨੇ। ਫੂਡ ਐਂਡ ਸਿਵਲ ਸਪਲਾਈ ਨੇ 175 ਕਰੋੜ, ਫੋਰੈਸਟ ਡਿਵੈਲਪਮੈਂਟ ਕਾਰਪੋਰੇਸ਼ਨ ਨੇ, ਜਿਹੜਾ ਜੰਗਲਾਤ ਵਿਭਾਗ ਹੈ, 84 ਕਰੋੜ ਰੁਪਏ ਦੇਣੇ ਨੇ ਤੇ ਸਿੱਖਿਆ ਵਿਭਾਗ, ਐਜੂਕੇਸ਼ਨ ਡਿਪਾਰਟਮੈਂਟ ਨੇ 60 ਕਰੋੜ ਰੁਪਇਆ ਪੰਜਾਬ ਸਰਕਾਰ ਦਾ ਦੇਣਾ ਹੈ, ਜੋ ਕਿ ਬਕਾਇਆ ਖੜਾ ਹੈ ਪੰਜਾਬ ਸਰਕਾਰ ਦੇ ਮੁਤਾਬਕ। ਇਸੇ ਤਰੀਕੇ ਨਾਲ ਜੇ ਆਪਾਂ ਐਕਸਾਈਜ਼ ਡਿਪਾਰਟਮੈਂਟ ਦੀ ਗੱਲ ਕਰੀਏ, ਮਾਲੀਆ ਵਿਭਾਗ, ਉਸ ਨੂੰ ਵੀ 60 ਕਰੋੜ ਰੁਪਏ ਦੇਣ ਨੂੰ ਕਿਹਾ ਗਿਆ ਹੈ। ਹੋਮ ਡਿਪਾਰਟਮੈਂਟ, ਗ੍ਰਹਿ ਵਿਭਾਗ ਜਿਹੜਾ ਹੈ, ਉਸ ਨੇ 41 ਕਰੋੜ ਰੁਪਏ ਦੇਣੇ ਨੇ। ਸੋਸ਼ਲ ਸਿਕਿਉਰਿਟੀ ਵੱਲ 18 ਕਰੋੜ ਰੁਪਏ ਬਕਾਇਆ ਖੜੇ ਨੇ। ਇਹਨਾਂ ਸਾਰਿਆਂ ਨੂੰ ਹੀ ਛੇਤੀ ਹੀ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਦੇ ਲਈ ਕਹਿ ਦਿੱਤਾ ਗਿਆ ਹੈ।
ਵਿੱਤ ਮੰਤਰੀ ਹਰਪਾਲ ਚੀਮਾ ਦਾ ਕਹਿਣਾ ਹੈ ਕਿ ਸਰਕਾਰ ਨੂੰ ਇੱਕ ਆਡਿਟ ਤੋਂ ਬਾਅਦ ਇਹ ਪਤਾ ਚੱਲਿਆ ਹੈ ਕਿ ਇਹਨਾਂ ਬੋਰਡਾਂ ਤੇ ਕਾਰਪੋਰੇਸ਼ਨ ਨੇ ਸਾਰੇ ਪੈਸੇ ਸਰਕਾਰ ਨੂੰ ਜਮ੍ਹਾਂ ਕਰਾਉਣੇ ਸੀ, ਸਰਕਾਰ ਨੂੰ ਦੇਣੇ ਸੀ, ਪਰ ਹਜੇ ਤੱਕ ਇਹਨਾਂ ਨੇ ਭੁਗਤਾਨ ਨਹੀਂ ਕੀਤਾ। ਇਹ ਸਰਕਾਰ ਨੂੰ ਪੈਸਾ ਦਿੰਦੇ ਨਹੀਂ ਸੀ, ਇਹਨਾਂ ਵੱਲ ਬਕਾਇਆ ਖੜ੍ਹਾ ਹੈ। ਇਸੇ ਲਈ ਇਹ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਪੈਸੇ ਤੇ ਸੂਬਾ ਸਰਕਾਰ ਦਾ ਹੱਕ ਬਣਦਾ ਹੈ, ਇਸ ਲਈ ਇਹ ਫੌਰੀ ਤੌਰ ਤੇ ਪੈਸਾ ਜਮ੍ਹਾਂ ਕਰਾਇਆ ਜਾਵੇ। ਪਰ ਇੱਕ ਸਰਕਾਰੀ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਪੈਸਾ ਇਹਨਾਂ ਵਿਭਾਗਾਂ ਦੇ ਖਾਤਿਆਂ ਦੇ ਵਿੱਚ ਪਿਆ ਹੈ, ਸਾਨੂੰ ਸਿਰਫ ਹੁਣ ਲਈ ਹੀ ਇਹ ਪੈਸਾ ਜਮ੍ਹਾਂ ਕਰਾਉਣ ਦੇ ਲਈ ਕਿਹਾ ਗਿਆ ਹੈ। ਕੁਝ ਸਕੱਤਰਾਂ ਨੇ ਤਾਂ ਮੀਟਿੰਗ ਦੇ ਵਿੱਚ ਵੀ ਇਸ ਦਾ ਵਿਰੋਧ ਕੀਤਾ ਸੀ। ਮਿਸਾਲ ਦੇ ਤੌਰ ਤੇ ਜੋ ਪੈਸਾ ਫੂਡ ਡਿਪਾਰਟਮੈਂਟ ਦੇ ਖਾਤੇ ਵਿੱਚ ਪਿਆ ਹੈ, ਉਹ ਕੈਸ਼ ਕ੍ਰੈਡਿਟ ਲਿਮਿਟ, ਜਿਹੜੀ CCL ਆਪਾਂ ਕਹਿੰਦੇ ਹਾਂ, ਫਸਲਾਂ ਦੀ ਸਰਕਾਰੀ ਖਰੀਦ ਕਰਨ ਦੇ ਲਈ ਵਰਤੀ ਜਾਂਦੀ ਹੈ, ਉਹਦੇ ਵਿੱਚ ਕਈ ਵਾਰ ਜੋ ਫਰਕ ਆ ਜਾਂਦਾ ਹੈ, ਉਸ ਦੀ ਪੂਰਤੀ ਲਈ ਇਹ ਪੈਸਾ ਵਰਤਿਆ ਜਾਂਦਾ ਹੈ। ਪਰ ਚੀਫ ਸੈਕਟਰੀ ਨੇ ਕਿਹਾ ਹੈ ਕਿ ਫਿਲਹਾਲ ਤੁਸੀਂ ਸਾਰਾ ਪੈਸਾ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਓ, ਜਦੋਂ ਖਰੀਦ ਹੋਣੀ ਹੋਊਗੀ ਜਾਂ CCL ਦੀ ਵਾਰੀ ਆਊਗੀ, ਉਦੋਂ ਦੇਖਾਂਗੇ। ਇਸੇ ਤਰੀਕੇ ਨਾਲ ਪੰਜਾਬ ਸਮਾਲ ਇੰਡਸਟਰੀਜ਼ EMPLOYEES corporation ਜਿਹੜੀ ਹੈ, ਉਹਦੇ ਕਰਮਚਾਰੀ ਯੂਨੀਅਨ PSIEC ਦੀ ਕਰਮਚਾਰੀ ਯੂਨੀਅਨ ਨੇ ਤਾਂ ਸਰਕਾਰ ਕੋਲ ਆਪਣਾ ਵਿਰੋਧ ਵੀ ਜਤਾ ਦਿੱਤਾ ਹੈ। ਯੂਨੀਅਨ ਨੇ ਇਹ ਕਿਹਾ ਹੈ ਕਿ ਜੇ ਅਸੀਂ ਸਰਕਾਰ ਨੂੰ 540 ਕਰੋੜ ਦੇ ਦਿੰਦੇ ਹਾਂ ਤਾਂ ਸਾਡੇ ਕੋਲ ਇੱਕ ਦਵਾਨੀ ਵੀ ਨਹੀਂ ਬਚਦੀ। ਇਸ ਨਾਲ ਕਾਰਪੋਰੇਸ਼ਨ ਦੇ ਖਜ਼ਾਨੇ ਨੂੰ ਹੂੰਝਾ ਲੱਗ ਜਾਊਗਾ। ਤੁਸੀਂ ਇਸ ਤਰ੍ਹਾਂ ਕਿਸੇ ਵੀ ਕਾਰਪੋਰੇਸ਼ਨ ਨੂੰ ਮਾਰ ਨਹੀਂ ਸਕਦੇ। ਇਸ ਕਾਰਪੋਰੇਸ਼ਨ ਤੇ ਨਿਰਭਰ ਲਗਭਗ 700 ਪਰਿਵਾਰਾਂ ਦੀ ਰੋਜੀ ਰੋਟੀ ਖਤਰੇ ਵਿੱਚ ਪੈ ਜਾਵੇਗੀ। ਇੱਕ ਖਬਰ ਇਹ ਵੀ ਹੈ ਕਿ ਉਦਯੋਗ ਵਿਭਾਗ ਦੇ ਮੁੱਖ ਦਫ਼ਤਰ ਵਿੱਚ ਕਲਮ ਛੋੜ ਹੜਤਾਲ ਇਹਨਾਂ ਕਰਮਚਾਰੀ ਯੂਨੀਅਨ ਦੇ ਮੈਂਬਰਾਂ ਵੱਲੋਂ ਕਰ ਦਿੱਤੀ ਗਈ ਹੈ, ਸ਼ੁਰੂ ਕਰ ਦਿੱਤੀ ਗਈ ਹੈ। ਪਰ ਕਈ ਥਾਂ ਇਹ ਵੀ ਕਿਹਾ ਜਾ ਰਿਹਾ ਕਿ ਹਜੇ ਇਹਨਾਂ ਯੂਨੀਅਨ ਵਾਲਿਆਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਤੁਸੀਂ ਆਪਣੇ ਇਸ ਫੈਸਲੇ ਨੂੰ ਵਾਪਸ ਨਹੀਂ ਲਵੋਗੇ ਤਾਂ ਹੜਤਾਲ ਤੇ ਇਹ ਸਾਰੇ ਮੁਲਾਜ਼ਮ ਚਲੇ ਜਾਣਗੇ। ਸਰਕਾਰ ਪਰ ਇਹਨਾਂ ਗੱਲਾਂ ਦੇ ਨਾਲ ਸਹਿਮਤ ਨਹੀਂ ਹੈ। ਉਸ ਦਾ ਕਹਿਣਾ ਹੈ ਕਿ ਇਹ ਬੋਰਡ ਤੇ ਕਾਰਪੋਰੇਸ਼ਨ ਸਰਵਿਸ ਟੈਕਸ ਜਾਂ ਹੋਰ ਛੋਟੇ-ਮੋਟੇ ਟੈਕਸ ਜਾਂ ਸਰਚਾਰਜ, ਲੈਵਾਈਜ਼ ਲਗਾ ਕੇ ਹੀ ਇਹ ਪੈਸਾ ਇਕੱਠਾ ਕਰਦੇ ਨੇ। ਇਸ ਪੈਸੇ ਤੇ ਸਰਕਾਰ ਦਾ ਹੀ ਹੱਕ ਹੈ, ਪਰ ਹੁਣ ਤੱਕ ਇਹ ਕਾਰਪੋਰੇਸ਼ਨ ਜਾਂ ਬੋਰਡ ਸਾਨੂੰ ਦੇ ਨਹੀਂ ਰਹੇ ਸੀ। ਇਸੇ ਲਈ ਹੀ ਹੁਣ ਇਹ ਨਿਰਦੇਸ਼ ਦਿੱਤੇ ਗਏ ਹਨ। ਸਰਕਾਰ ਬਾਜ਼ਾਰ ਤੋਂ ਪੈਸਾ ਕਿਉਂ ਉਧਾਰ ਮੰਗੇ ਜਦੋਂ ਸਾਡੇ ਕੋਲ ਇਹ ਪੈਸਾ ਪਿਆ ਹੈ? ਪਰ ਇੱਕ ਸਕੱਤਰ ਦੇ ਦੱਸਣ ਮੁਤਾਬਿਕ ਇਹ ਸਰਕਾਰ ਦਾ ਪੈਸਾ ਨਹੀਂ, ਬਲਕਿ ਇਹ ਪੈਸਾ ਵਿਭਾਗਾਂ ਦਾ ਹੈ। ਪਰ ਸਾਨੂੰ ਹੁਣ ਜਮ੍ਹਾਂ ਕਰਾਉਣ ਨੂੰ ਕਿਹਾ ਗਿਆ ਹੈ ਤੇ ਸਾਨੂੰ ਕੋਈ ਉਮੀਦ ਨਹੀਂ ਹੈ ਕਿ ਇਹ ਪੈਸਾ ਸਾਨੂੰ ਕਦੇ ਵਾਪਸ ਮਿਲੇਗਾ, ਪਰ ਸਾਡੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ, ਸਾਨੂੰ ਸਰਕਾਰ ਦੇ ਹੁਕਮ ਮੰਨਣੇ ਹੀ ਪੈਣਗੇ।
ਪਰ ਇੱਥੇ ਇੱਕ ਸਵਾਲ ਹੋਰ ਵੀ ਹੈ ਕਿ ਕੀ ਸਰਕਾਰ ਦੇ ਕੋਲ ਕੋਈ ਹੋਰ ਚਾਰਾ ਨਹੀਂ ਹੈ? ਕਿਸੇ ਹੋਰ ਪਾਸਿਓਂ ਪੈਸਾ ਉਹਨਾਂ ਨੂੰ ਆਉਂਦਾ ਦਿਖਦਾ ਨਹੀਂ ਹੈ? ਕੋਈ ਹੋਰ ਸਰੋਤ ਨਹੀਂ ਜਿੱਥੋਂ ਪੈਸਾ ਸਰਕਾਰ ਇਕੱਠਾ ਕਰ ਸਕੇ? ਇੱਕ ਰਸਤਾ ਇਹ ਹੈ ਕਿ ਜਿਹੜੇ ਗਮਾਡਾ ਹੈ, Greater Mohali Area Development Authority, ਉਸ ਦੀ 20,000 ਕਰੋੜ ਰੁਪਏ ਦੀ ਜਾਇਦਾਦ, ਉਸ ਨੂੰ ਗਹਿਣੇ ਰੱਖ ਕੇ ਕਰਜ਼ਾ ਲੈ ਲਿਆ ਜਾਵੇ। ਸਰਕਾਰ ਇਸ ਤੇ ਵੀ ਵਿਚਾਰ ਕਰ ਰਹੀ ਹੈ ਤੇ ਵਿੱਤ ਵਿਭਾਗ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹਾਊਸਿੰਗ ਤੇ ਸ਼ਹਿਰੀ ਵਿਕਾਸ ਵਿਭਾਗ ਨੂੰ ਮੋਹਾਲੀ ਦੇ ਵਿੱਚ ਹਾਊਸਿੰਗ, ਵਪਾਰਕ ਤੇ ਉਦਯੋਗਿਕ ਥਾਵਾਂ ਸਮੇਤ ਗਮਾਡਾ ਦੀ ਜਿਹੜੀ ਨਿਲਾਮ ਕੀਤੇ ਜਾਣ ਵਾਲੀ ਜਾਇਦਾਦ ਹੈ, ਉਸ ਦੀ ਸੂਚੀ ਤਿਆਰ ਕਰਨ ਦੇ ਲਈ ਵੀ ਕਹਿ ਦਿੱਤਾ ਗਿਆ ਹੈ। ਇੱਕ ਹੋਰ ਰਸਤਾ ਸਰਕਾਰ ਕੋਲ ਸੀ ਜਿਸ ਦੇ ਉੱਤੇ ਵਿਚਾਰ ਹੋ ਰਿਹਾ ਸੀ, ਉਹ ਸੀ ਕਲੈਕਟਰ ਰੇਟਾਂ ਦੇ ਵਿੱਚ ਵਾਧਾ ਕਰਕੇ ਮਾਲੀਆ ਇਕੱਠਾ ਕੀਤਾ ਜਾਵੇ। ਸਰਕਾਰ ਦੀ ਇਹ ਯੋਜਨਾ ਸੀ ਕਿ ਸਾਰੇ ਸੂਬੇ ਦੇ ਵਿੱਚ ਕਲੈਕਟਰ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਜਾਵੇ ਤੇ ਲਗਭਗ ਇੱਕ ਦਰਜਨ ਜ਼ਿਲ੍ਹਿਆਂ ਦੇ ਵਿੱਚ ਤਾਂ ਇਹ ਕਰ ਵੀ ਦਿੱਤਾ ਗਿਆ ਹੈ, ਇਸ ਸਕੀਮ ਲਾਗੂ ਵੀ ਕਰ ਦਿੱਤੀ ਗਈ ਹੈ। ਸਰਕਾਰ ਨੇ ਚਾਲੂ ਵਰ੍ਹੇ ਦੇ ਦੌਰਾਨ ਸਟੈਂਪ ਤੇ ਰਜਿਸਟ੍ਰੇਸ਼ਨ ਡਿਊਟੀ ਤੋਂ ਹੀ 7000 ਕਰੋੜ ਰੁਪਏ ਦਾ ਮਾਲੀਆ ਇਕੱਠਾ ਕਰਨ ਦਾ ਟੀਚਾ ਰੱਖਿਆ ਗਿਆ ਸੀ। ਪਿਛਲੇ ਸਾਲ ਇਸੇ ਸਟੈਂਪ ਐਂਡ ਰਜਿਸਟ੍ਰੇਸ਼ਨ ਡਿਊਟੀ ਤੋਂ 5750 ਕਰੋੜ ਇਕੱਠੇ ਹੋਏ ਸੀਗੇ। ਸੋ ਉੱਥੋਂ ਇਹ ਵਾਧੂ ਪੈਸਾ ਇਕੱਠਾ ਕਰਨ ਦਾ ਟੀਚਾ ਰੱਖਿਆ ਗਿਆ ਸੀ, ਪਰ ਜਦੋਂ ਲੈਂਡ ਪੂਲਿੰਗ ਦੇ ਵਿਰੋਧ ਦੇ ਚੱਲਦਿਆਂ ਉਹ ਨੀਤੀ ਵਾਪਸ ਲੈਣੀ ਪਈ, ਤਾਂ ਇਸ ਲਈ ਹਾਲ ਦੀ ਘੜੀ ਜਿਹੜੀ ਕਲੈਕਟਰ ਰੇਟਾਂ ਨੂੰ ਵਧਾਉਣ ਦੀ ਸਕੀਮ ਹੈ, ਉਸ ਨੂੰ ਵੀ ਰੋਕ ਦਿੱਤਾ ਗਿਆ ਹੈ, ਕਿਉਂਕਿ ਇੱਕ ਵੱਡੀ ਕਿਸਾਨ ਜਥੇਬੰਦੀ ਉਗਰਾਹਾਂ ਗਰੁੱਪ ਵੱਲੋਂ ਇਸ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਸੀ। ਉਗਰਾਹਾਂ ਦਾ ਇਹ ਕਹਿਣਾ ਸੀ ਕਿ ਜੇ ਤੁਸੀਂ ਈਜੀ ਰਜਿਸਟਰੀ ਵਾਲੀ ਸਕੀਮ ਸ਼ੁਰੂ ਕੀਤੀ ਹੈ ਤੇ ਇਹ ਦਾਅਵਾ ਕਰ ਰਹੇ ਹੋ ਕਿ ਉਸ ਨਾਲ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋ ਗਿਆ ਹੈ, ਤਾਂ ਆਪਣੇ ਆਪ ਹੀ ਸਰਕਾਰ ਦੇ ਕੋਲ ਮਾਲੀਆ ਵੱਧ ਜਾਣਾ ਹੈ। ਸਰਕਾਰ ਦੇ ਕੋਲ ਜਿਹੜਾ ਭ੍ਰਿਸ਼ਟਾਚਾਰ ਹੁੰਦਾ ਸੀ, ਉਹ ਪੈਸਾ ਸਰਕਾਰ ਕੋਲ ਆ ਜਾਣਾ ਹੈ ਤੇ ਫਿਰ ਤੁਸੀਂ ਰੇਟ ਕਿਉਂ ਵਧਾ ਰਹੇ ਹੋ? ਤੁਹਾਡਾ ਮਾਲੀਆ ਤਾਂ ਉਸ ਸਕੀਮ ਨਾਲ ਹੀ ਪੂਰਾ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਇਤਰਾਜ਼ ਉਠਾਏ ਗਏ ਸੀ। ਇਸੇ ਕਰਕੇ ਸਰਕਾਰ ਨੇ ਫਿਲਹਾਲ ਕਲੈਕਟਰ ਰੇਟ ਵਧਾਉਣ ਵਾਲੀ ਸਕੀਮ ਤੋਂ ਪੈਰ ਪਿੱਛੇ ਖਿੱਚ ਲਏ ਨੇ। ਉਹ ਮੇਰਾ ਖਿਆਲ ਇਸ ਮੌਕੇ ਦੇ ਉੱਤੇ, ਜਦੋਂ ਕਿ ਬਹੁਤ ਜ਼ਿਆਦਾ ਵਿਰੋਧ ਸਰਕਾਰ ਦਾ ਪਹਿਲਾਂ ਹੀ ਹੋ ਰਿਹਾ ਹੈ, ਉਸੇ ਕਿਸਾਨ ਤਬਕੇ ਨੂੰ ਹੋਰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਜਾਂ ਇੱਕ ਹੋਰ ਮੌਕਾ ਵਿਰੋਧੀ ਧਿਰਾਂ ਨੂੰ ਜਾਂ ਕਿਸਾਨ ਜਥੇਬੰਦੀਆਂ ਨੂੰ ਨਹੀਂ ਦੇਣਾ ਚਾਹੁੰਦੀ ਕਿ ਸਰਕਾਰ ਦਾ ਵਿਰੋਧ ਕੀਤਾ ਜਾ ਸਕੇ ਜਾਂ ਹੋਰ ਤਿੱਖਾ ਕੀਤਾ ਜਾ ਸਕੇ। ਤੁਹਾਨੂੰ ਇੱਥੇ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਵਿਰੋਧੀ ਧਿਰਾਂ ਵੱਲੋਂ, ਖਾਸ ਕਰ ਬੀਜੇਪੀ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਪ੍ਰੋਗਰਾਮ ਹਜੇ ਵਾਪਸ ਨਹੀਂ ਲਏ ਗਏ ਨੇ। ਉਹਨਾਂ ਵੱਲੋਂ ਜੋ ਪ੍ਰੋਗਰਾਮ ਉਲੀਕੇ ਗਏ ਸੀ ਵਿਰੋਧ ਦੇ, ਚਾਹੇ ਉਹ ਮਹਾਂ ਪੰਚਾਇਤ ਹੋਵੇ ਜਾਂ ਮਾਰਚ ਹੋਣ, ਉਹਨਾਂ ਨੂੰ ਜਾਰੀ ਰੱਖਣ ਦਾ ਫੈਸਲਾ ਲਿਆ ਗਿਆ ਹੈ। ਇਹ ਕਿਹਾ ਗਿਆ ਹੈ ਕਿ ਜਦੋਂ ਤੱਕ ਤੁਸੀਂ ਵਿਧਾਨ ਸਭਾ ਦੇ ਵਿੱਚ ਇਸ ਨੋਟੀਫਿਕੇਸ਼ਨ ਨੂੰ ਵਾਪਸ ਨਹੀਂ ਲੈਂਦੇ, ਖਾਰਜ ਨਹੀਂ ਕਰਦੇ, ਉਦੋਂ ਤੱਕ ਅਸੀਂ ਵਿਰੋਧ ਜਾਰੀ ਰੱਖਾਂਗੇ। ਸੋ ਕਿਤੇ ਨਾ ਕਿਤੇ ਕੋਈ ਵੀ ਵਿਰੋਧੀ ਧਿਰ ਇਹ ਮੌਕਾ ਨਹੀਂ ਛੱਡਣਾ ਚਾਹੁੰਦੀ ਕਿ ਸਰਕਾਰ ਘਿਰੀ ਹੋਈ ਹੈ, ਬੈਕਫੁੱਟ ਤੇ ਹੈ, ਉਹਨੂੰ ਆਸਾਨੀ ਨਾਲ ਛੱਡ ਦਿੱਤਾ ਜਾਵੇ। ਔਰ ਸਰਕਾਰ ਨੂੰ ਇਸ ਗੱਲ ਦਾ ਪਤਾ ਹੈ, ਇਸੇ ਕਰਕੇ ਕਲੈਕਟਰ ਰੇਟ ਵਾਲੀ ਸਕੀਮ ਜਿਹੜੀ ਹੈ ਉਹ ਹਜੇ ਫਿਲਹਾਲ ਵਧਾਉਣ ਦੀ ਲਾਗੂ ਨਹੀਂ ਕੀਤੀ ਜਾ ਰਹੀ ਉਸ। ਲੇਕਿਨ ਸਰਕਾਰ ਕੋਲ ਫਿਰ ਆਪਸ਼ਨ ਦੂਸਰੀ ਬਚਦੀ ਸੀ, ਉਹ ਗਲਾਡਾ ਦੀ ਸੀ। ਗਲਾਡਾ ਦੇ ਵਿੱਚ ਵੀ ਲੋਨ ਲੈਣਾ ਕੋਈ ਇਹ ਪਹਿਲੀ ਕਵਾਇਤ ਨਹੀਂ ਹੋਏਗੀ ਕਿਸੇ ਸਰਕਾਰ ਵੱਲੋਂ ਇਹ ਕੀਤਾ ਗਿਆ ਹੋਵੇ। ਪਹਿਲਾਂ ਵੀ ਸਰਕਾਰਾਂ ਜੋ ਵੀ ਪ੍ਰਾਪਰਟੀ ਸਰਕਾਰ ਦੀ ਹੁੰਦੀ ਹੈ, ਜਾਇਦਾਦ ਹੁੰਦੀ ਹੈ, ਉਸ ਨੂੰ ਬਿਲਡਿੰਗਾਂ ਹੋਣ ਜਾਂ ਸਟੇਡੀਅਮ ਹੋਣ ਜਾਂ ਜੇਲ੍ਹਾਂ ਹੋਣ, ਉਹਨਾਂ ਨੂੰ ਗਿਰਵੀ ਰੱਖ ਕੇ ਕਰਜ਼ਾ ਲੈਂਦੀਆਂ ਰਹੀਆਂ ਨੇ। ਜੇ ਤੁਹਾਨੂੰ ਯਾਦ ਹੋਵੇ, ਅਕਾਲੀ ਭਾਜਪਾ ਸਰਕਾਰ ਵੇਲੇ ਸੁਖਬੀਰ ਬਾਦਲ ਇਸ ਗੱਲ ਦਾ ਪ੍ਰਚਾਰ ਕਰਦੇ ਹੁੰਦੇ ਸੀ ਕਿ ਅਸੀਂ ਇੰਨਾ ਕਰਜ਼ਾ ਚੱਕ ਲਿਆ ਹੈ, ਵਿਕਾਸ ਬਿਨਾਂ ਕਰਜ਼ੇ ਤੋਂ ਨਹੀਂ ਹੁੰਦਾ, ਸਾਰੀ ਦੁਨੀਆ 'ਚ ਇਸੇ ਤਰੀਕੇ ਨਾਲ ਵਿਕਾਸ ਹੁੰਦਾ ਹੈ। ਇਹ ਉਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਸੀ। ਕੋਈ ਬਿਲਡਿੰਗ ਪੰਜਾਬ ਸਰਕਾਰ ਦੀ ਅਜਿਹੀ ਨਹੀਂ ਬਚੀ ਸੀ ਜਿਹੜੀ ਬੈਂਕਾਂ ਦੇ ਕੋਲ ਗਿਰਵੀ ਨਾ ਰੱਖਿਆ ਗਿਆ ਹੋਵੇ। ਇੱਥੋਂ ਤੱਕ ਕਿ ਮੰਡੀ ਬੋਰਡ ਦੀ ਜਿਹੜੀ ਭਵਿੱਖ ਦੇ ਵਿੱਚ ਹੋਣ ਵਾਲੀ ਕਮਾਈ ਸੀ, ਉਸ ਨੂੰ ਵੀ ਗਿਰਵੀ ਰੱਖ ਦਿੱਤਾ ਗਿਆ ਸੀ ਕਿ ਜਿਹੜੀ ਫਿਊਚਰ 'ਚ, ਭਵਿੱਖ ਦੇ ਵਿੱਚ ਉੱਥੋਂ ਕਮਾਈ ਹੋਣੀ ਹੈ, ਉਸ ਦੇ ਉੱਤੇ ਲੋਨ ਲੈ ਲਿਆ ਗਿਆ ਸੀ। ਇੱਥੋਂ ਤੱਕ ਦੇ ਹਾਲਾਤ ਪੈਦਾ ਹੋ ਗਏ ਸੀ। ਸੋ ਹੁਣ ਸਰਕਾਰ ਕੋਲ ਆਪਸ਼ਨ ਕੀ ਬਚਦੀ ਹੈ? ਇੱਕ ਤਾਂ ਇਹ ਹੈ ਕਿ ਜਿਹੜਾ ਕਿਸੇ ਨਾ ਕਿਸੇ ਵਿਭਾਗਾਂ ਦੇ ਵਿੱਚ, ਕਾਰਪੋਰੇਸ਼ਨਾਂ ਦੇ ਵਿੱਚ ਫੰਡ ਪਿਆ ਹੈ, ਉਸ ਨੂੰ ਸਰਕਾਰ ਇਕੱਠਾ ਕਰ ਲਵੇ, ਜਾਂ ਫਿਰ ਗਮਾਡਾ ਦਾ ਜਿਵੇਂ ਇਹ ਜ਼ਿਕਰ ਕੀਤਾ ਗਿਆ ਹੈ ਕਿ ਉਸ ਦੀ 20,000 ਕਰੋੜ ਦੀ ਪ੍ਰਾਪਰਟੀ ਹੈ, ਉਸ ਨੂੰ ਗਹਿਣੇ ਰੱਖ ਲਿਆ ਜਾਵੇ, ਜਾਂ ਜਿਹੜੀ ਨਿਲਾਮ ਕਰਨ ਵਾਲੀ ਹੈ ਉਸ ਨੂੰ ਨਿਲਾਮ ਕਰਕੇ ਪੈਸੇ ਇਕੱਠੇ ਕੀਤੇ ਜਾਣ। ਅੱਜ ਸਵੇਰੇ ਹੀ ਪੰਜਾਬ ਦੇ ਅਖਬਾਰਾਂ ਦੇ ਵਿੱਚ ਇਹ ਇਸ਼ਤਿਹਾਰ ਛਪ ਗਏ ਨੇ, ਜਿੱਥੇ ਈ ਆਕਸ਼ਨ ਦੇ ਲਈ ਗਮਾਡਾ ਦੀਆਂ ਪ੍ਰਾਪਰਟੀਆਂ ਲਿਸਟ ਕਰ ਦਿੱਤੀਆਂ ਗਈਆਂ ਨੇ। 99 ਸ਼ਾਪ ਕਮ ਆਫਿਸ ਜਾਂ ਜਿਹੜੇ ਬੂਥ ਹੁੰਦੇ ਨੇ, ਕੰਪਲੈਕਸ ਨੇ, 20 ਰਿਹਾਇਸ਼ੀ ਪਲਾਟ ਨੇ, 9 ਹੋਟਲ, 2 ਪੈਟਰੋਲ ਪੰਪ, 6 ਸਕੂਲ, 10 ਕਮਰਸ਼ੀਅਲ ਯੂਜ਼ ਦੀਆਂ ਥਾਵਾਂ ਨੇ, 9 ਮਿਕਸਡ ਯੂਜ਼ ਦੀਆਂ ਥਾਵਾਂ ਨੇ ਤੇ 2 ਹਾਊਸਿੰਗ ਸੁਸਾਇਟੀ ਗਰੁੱਪ ਦੀਆਂ ਜਿਹੜੀਆਂ ਥਾਵਾਂ ਨੇ, ਲੋਕੇਸ਼ਨਸ ਨੇ, ਇਹਨਾਂ ਸਾਰਿਆਂ ਦੀ ਨਿਲਾਮੀ ਦੇ ਇਸ਼ਤਿਹਾਰ ਛਪ ਚੁੱਕੇ ਨੇ। ਈ ਆਕਸ਼ਨ ਉਹਨਾਂ ਦੀ ਹੋਣੀ ਹੈ। ਸਰਕਾਰ ਪੈਸੇ ਇਕੱਠੇ ਕਰ ਰਹੀ ਹੈ। ਹਰ ਹਾਲ ਤੇ ਲੱਗਦਾ ਹੈ ਕਿ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਦੀਵਾਲੀ ਤੱਕ ਜਿਹੜੀ ਔਰਤਾਂ ਨੂੰ, 18 ਸਾਲ ਤੋਂ ਉੱਪਰ ਔਰਤਾਂ ਨੂੰ 1100 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਪੂਰਾ ਕਰੇ, ਕਿਉਂਕਿ ਜ਼ਿਆਦਾ ਸਮਾਂ ਨਹੀਂ ਬਚਿਆ ਹੈ। 2027 ਦੀਆਂ ਚੋਣਾਂ ਜਿਹੜੀਆਂ ਨੇ ਉਹ ਸਿਰ ਤੇ ਖੜ੍ਹੀਆਂ ਨੇ। ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਸਿਆਸੀ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ ਤੇ ਜੇ ਸਰਕਾਰ ਕਿਤੇ ਆਪਣੇ ਇਲੈਕਸ਼ਨ ਮੈਨੀਫੈਸਟੋ ਨੂੰ ਨਾ ਪੂਰਾ ਕਰਨ ਦੇ ਉੱਤੇ ਘਿਰਦੀ ਹੈ, ਤਾਂ ਸਿਰਫ ਉਹ ਔਰਤਾਂ ਨੂੰ ਜਿਹੜਾ 1100 ਰੁਪਏ ਦੇਣਾ ਸੀ, ਉਹ ਇੱਕ ਵਾਅਦਾ ਰਹਿ ਗਿਆ ਹੈ ਜਿਹੜਾ ਪੂਰਾ ਨਹੀਂ ਕੀਤਾ। ਬਾਕੀ ਸਾਰੇ ਵਾਅਦੇ ਲਗਭਗ ਸਰਕਾਰ ਵੱਲੋਂ ਪੂਰੇ ਕਰ ਦਿੱਤੇ ਗਏ। ਔਰ ਇਹ ਮੁੱਦਾ ਵੀ ਕੋਈ ਛੋਟਾ ਮੁੱਦਾ ਨਹੀਂ ਹੈ। ਔਰਤਾਂ ਨੂੰ 1000, 1100 ਰੁਪਏ ਦੇਣਾ, ਇਹ ਮੁੱਦਾ ਹਰ ਸੂਬੇ ਦੇ ਵਿੱਚ ਹੀ ਟੈਸਟ ਕੀਤਾ ਗਿਆ ਹੈ, ਅਜ਼ਮਾਇਆ ਗਿਆ ਹੈ। ਹਰ ਸੂਬੇ ਦੇ ਵਿੱਚ ਹੀ ਇਸ ਸਕੀਮ ਦਾ ਲਾਭ ਪਾਰਟੀਆਂ ਨੇ ਲਿਆ ਹੈ। ਸਿਆਸੀ ਪਾਰਟੀਆਂ ਨੇ ਇਸ ਵਾਅਦਿਆਂ ਦੇ ਉੱਤੇ ਸਰਕਾਰ ਬਣਾਈ ਹੈ। ਭਾਵੇਂ ਤੁਸੀਂ ਦਿੱਲੀ ਲੈ ਲਓ, ਮੱਧ ਪ੍ਰਦੇਸ਼ ਲੈ ਲਓ, ਮਹਾਰਾਸ਼ਟਰ ਲੈ ਲਓ, ਹਰ ਸੂਬੇ ਦੇ ਵਿੱਚ ਹੀ ਇਸੇ ਤਰੀਕੇ ਦੇ ਵਾਅਦੇ ਕੀਤੇ ਗਏ ਨੇ ਕਿ ਅਸੀਂ 18 ਸਾਲ ਤੋਂ ਵੱਧ ਔਰਤਾਂ ਨੂੰ ਹਰ ਮਹੀਨੇ ਇੰਨੇ ਪੈਸੇ ਦਿਆ ਕਰਾਂਗੇ। ਪੰਜਾਬ ਦੇ ਵਿੱਚ ਜੇ 1100 ਰੁਪਏ ਦੀ ਗੱਲ ਕੀਤੀ ਜਾਂਦੀ ਹੈ, ਇਸ ਦਾ ਭਾਜਪਾ ਵੱਲੋਂ ਬਹੁਤ ਇੱਕ ਵਾਰ ਵਿਰੋਧ ਕੀਤਾ ਗਿਆ ਸੀ ਕਿ ਤੁਸੀਂ ਮੁਫਤ ਦੀਆਂ ਯੋਜਨਾਵਾਂ ਕਿਉਂ ਲਿਆ ਰਹੇ ਹੋ, freebies ਵੰਡ ਰਹੇ ਹੋ, ਇਹ ਦੇਸ਼ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਇਸ ਤਰ੍ਹਾਂ ਦੀ ਇੱਕ ਲਾਈਨ ਲਈ ਗਈ ਸੀ। ਪਰ ਜਦੋਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉੱਥੇ ਭਾਜਪਾ ਵੱਲੋਂ ਹੀ ਹਰ ਔਰਤ ਦੇ ਖਾਤੇ ਦੇ ਵਿੱਚ 2500 ਰੁਪਏ ਪਾਉਣ ਦਾ ਵਾਅਦਾ ਕੀਤਾ ਗਿਆ ਤੇ ਇਸੇ ਇਲੈਕਟੋਰਲ ਪਾਲਿਸੀਜ਼ ਦੇ ਵਿੱਚ ਮੁਫਤ ਚੀਜ਼ਾਂ ਵੰਡਣ ਦੇ ਵਾਅਦੇ ਕਰਨ ਦੇ ਵਿੱਚ ਭਾਜਪਾ ਵੀ ਸਭ ਤੋਂ ਅੱਗੇ ਨਿਕਲ ਗਈ ਹੈ। ਇਸੇ 2500 ਰੁਪਏ ਦੇ ਵਾਅਦੇ ਨੇ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਬਣਾਈ ਹੈ ਤੇ ਆਮ ਆਦਮੀ ਪਾਰਟੀ ਨੂੰ ਹਰਾ ਕੇ ਉਹਨਾਂ ਨੇ ਸੱਤਾ ਤੋਂ ਬਾਹਰ ਕੀਤਾ। ਜੇ ਇਹ ਕਹਿ ਦੇਣਾ ਕਿ ਇਹ ਕੋਈ ਬਹੁਤ ਵੱਡਾ ਪ੍ਰੋਮਿਸ ਨਹੀਂ ਹੈ, ਇਹ ਵਾਅਦਾ ਨਾ ਵੀ ਪੂਰਾ ਕੀਤਾ ਤਾਂ ਚੱਲ ਜਾਏਗਾ, ਨਹੀਂ, ਅਜਿਹਾ ਨਹੀਂ ਹੈ। ਸਰਕਾਰ ਨੂੰ ਪਤਾ ਹੈ ਕਿ ਇਸ ਵਾਅਦੇ ਦੀ ਅਹਿਮੀਅਤ ਕੀ ਹੈ ਤੇ ਇਹ ਵਾਅਦਾ ਉਹਨਾਂ ਨੂੰ ਹਰ ਹਾਲ ਦੇ ਵਿੱਚ ਪੂਰਾ ਕਰਨਾ ਪਏਗਾ ਜੇ ਉਹਨਾਂ ਨੇ 27 ਦੇ ਵਿੱਚ ਦੁਬਾਰਾ ਸੱਤਾ ਦੇ ਵਿੱਚ ਆਉਣ ਦਾ ਕੋਈ ਸੁਪਨਾ ਵੀ ਦੇਖਣਾ ਹੈ। ਲੇਕਿਨ ਇੱਥੇ ਇਹ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਮੁਫਤ ਵੰਡਣ ਦੇ ਨਾਲ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ, ਕੀ ਉਹ ਇਹਨਾਂ ਚੀਜ਼ਾਂ ਵਾਸਤੇ ਕੋਈ ਸਕੋਪ ਹੈ ਕਿ ਅਸੀਂ ਇਸ ਤਰੀਕੇ ਨਾਲ ਮੁਫਤ ਵੰਡੇ ਜਾਈਏ? ਪਹਿਲਾਂ ਆਟਾ ਦਾਲ ਤੋਂ ਇਹ ਸਕੀਮਾਂ ਸ਼ੁਰੂ ਹੋਈਆਂ ਸੀ ਮੁਫਤ ਵੰਡਣ ਤੋਂ, ਫਿਰ ਸ਼ਗਨ ਸਕੀਮਾਂ, ਮੁਫਤ ਬਿਜਲੀ, ਖੇਤੀ ਵਾਲੀਆਂ ਮੋਟਰਾਂ ਨੂੰ ਮੁਫਤ ਬਿਜਲੀ, ਪਤਾ ਨਹੀਂ ਕੀ ਕੀ, ਲੇਕਿਨ ਮੁਫਤ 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 ਨੇ ਇਸ ਸਰਕਾਰ ਦੇ ਵਿੱਤੀ ਹਾਲਾਤ ਇੰਨੇ ਮਾੜੇ ਕਰ ਦਿੱਤੇ ਨੇ ਕਿ ਹੁਣ ਪੁਰਾਣਾ ਕਰਜ਼ਾ ਮੋੜਨ ਦੇ ਲਈ ਵੀ ਤੁਹਾਨੂੰ ਨਵਾਂ ਕਰਜ਼ਾ ਚੱਕਣਾ ਪੈ ਰਿਹਾ। ਲੇਕਿਨ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਸ ਗੱਲ ਤੋਂ ਬਰੀ ਨਹੀਂ ਕੀਤਾ ਜਾ ਸਕਦਾ ਕਿ ਹਾਲਾਤ ਪਹਿਲਾਂ ਹੀ ਮਾੜੇ ਨੇ, ਪੁਰਾਣੀਆਂ ਸਰਕਾਰਾਂ ਨੇ ਇਹਨਾਂ ਨੂੰ ਇਹ ਹਾਲਾਤ ਤੋਹਫੇ ਦੇ ਵਿੱਚ ਦਿੱਤੇ ਸੀ ਜਾਂ ਵਿਰਾਸਤ ਦੇ ਵਿੱਚ ਦਿੱਤੇ ਸੀ। ਤੁਹਾਨੂੰ ਯਾਦ ਹੋਏਗਾ ਕਿ 2022 ਦੀਆਂ ਵੋਟਾਂ ਦੇ ਵਿੱਚ, ਚੋਣਾਂ ਦੇ ਵਿੱਚ ਸਭ ਤੋਂ ਵੱਧ ਕਰਜ਼ੇ ਦਾ ਮੁੱਦਾ ਇਸ ਪਾਰਟੀ ਵੱਲੋਂ ਹੀ ਉਠਾਇਆ ਗਿਆ ਸੀ। ਜੋ 2,75,000 ਕਰੋੜ ਦੇ ਕਰਜ਼ੇ ਦੀ ਗੱਲ ਹੁੰਦੀ ਸੀ, ਉਹ ਬਾਰ-ਬਾਰ ਇਸੇ ਪਾਰਟੀ ਵੱਲੋਂ ਉਸ ਨੂੰ ਆਮ ਜਨਤਾ ਦੇ ਵਿੱਚ ਲਿਆਂਦਾ ਗਿਆ ਸੀ। ਬਾਰ-ਬਾਰ ਇਸ ਮੁੱਦੇ ਨੂੰ ਚੱਕਿਆ ਗਿਆ ਸੀ ਕਿ ਇੰਨਾ ਕਰਜ਼ਾ ਮੋੜਾਂਗੇ ਕਿਵੇਂ, ਪੰਜਾਬ ਬਚੇਗਾ ਕਿਵੇਂ? ਤੇ ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਮੁਫਤ ਵੰਡਣ ਦੇ ਸਾਰੇ ਵਾਅਦੇ ਇਸ ਪਾਰਟੀ ਵੱਲੋਂ ਕੀਤੇ ਗਏ ਸੀ। 2027 ਦੇ ਵਿੱਚ ਵੀ ਕੁਝ ਵੱਖਰਾ ਹੋਣ ਵਾਲਾ ਹੈ। ਪਾਰਟੀਆਂ ਇਹਨਾਂ ਹਾਲਾਤਾਂ ਦੇ ਉੱਪਰ ਕੋਈ ਨਜ਼ਰਸਾਨੀ ਕਰਨਗੀਆਂ ਜਾਂ ਇਹਨਾਂ ਤੋਂ ਨਿਕਲਣ ਦੀ ਕੋਈ ਕੋਸ਼ਿਸ਼ ਕਰਨਗੀਆਂ, ਅਜਿਹਾ ਲੱਗਦਾ ਨਹੀਂ ਹੈ। ਉਦੋਂ ਵੀ ਇਸੇ ਤਰੀਕੇ ਦੇ ਵਾਅਦੇ ਹੋਣਗੇ, ਇਸੇ ਤਰੀਕੇ ਨਾਲ ਲੋਕਾਂ ਨੂੰ ਲੁਭਾਇਆ ਜਾਏਗਾ, ਮੁਫਤ ਸਕੀਮਾਂ ਦੇ ਐਲਾਨ ਹੋਣਗੇ ਤੇ ਲੋਕਾਂ ਨੂੰ ਕਿਹਾ ਜਾਏਗਾ ਕਿ ਸਾਨੂੰ ਵੋਟਾਂ ਪਾਓ, ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਇਹ ਸਾਰਾ ਕੁਝ ਮੁਫਤ ਕਰ ਦੇਵਾਂਗੇ। ਲੇਕਿਨ ਇੱਥੇ ਇੱਕ ਗੱਲ ਹੋਰ ਵੀ ਜ਼ਿਕਰ ਕਰਨਾ ਜ਼ਰੂਰੀ ਹੈ। ਪੰਜਾਬ ਸਰਕਾਰ ਦੇ ਹਾਲਾਤ ਹੁਣ ਇਸ ਤਰ੍ਹਾਂ ਦੇ ਹੋ ਗਏ ਨੇ ਕਿ ਚਾਹੇ ਜਿਸ ਮਰਜ਼ੀ ਪਾਰਟੀ ਦੀ ਸਰਕਾਰ ਆਵੇ, ਬਹੁਤ ਬੁਰੇ ਤਰੀਕੇ ਨਾਲ ਅਸੀਂ ਕਰਜ਼ੇ ਦੇ ਇਸ ਜਾਲ ਦੇ ਵਿੱਚ ਫਸ ਚੁੱਕੇ ਹਾਂ, ਇੱਥੋਂ ਨਿਕਲਣਾ ਸੰਭਵ ਨਹੀਂ ਹੈ। ਅਸੀਂ ਹਰ ਚੀਜ਼ ਦੇ ਲਈ, ਸਕੀਮ ਦੇ ਲਈ, ਹਰ ਕੰਮ ਦੇ ਲਈ ਕੇਂਦਰ ਸਰਕਾਰ ਵੱਲ ਮੂੰਹ ਅੱਡ ਕੇ ਝਾਕ ਰਹੇ ਹਾਂ ਕਿ ਉੱਥੋਂ ਸਾਨੂੰ ਕਰਜ਼ਾ ਮਿਲ ਸਕੇ ਤੇ ਜੇ ਕਰਜ਼ਾ ਮਿਲੇਗਾ ਤਾਂ ਹੀ ਸਾਡਾ ਜਿਹੜਾ ਦਿਨਚਰਿਆ ਹੈ, ਡੇ ਟੂ ਡੇ ਸਰਕਾਰ ਦੀ ਫੰਕਸ਼ਨਿੰਗ ਹੈ, ਉਹ ਚੱਲ ਸਕੇਗੀ। ਸੋ ਜੋ ਚੋਣਾਂ ਜਜ਼ਬਾਤ ਭੜਕਾ ਕੇ ਲੜੀਆਂ ਜਾਂਦੀਆਂ ਨੇ, ਜਿੱਥੇ ਦਿੱਲੀ ਨੂੰ ਹਰ ਰੋਜ਼ ਗਾਲਾਂ ਕੱਢੀਆਂ ਜਾਂਦੀਆਂ ਨੇ, ਦਿੱਲੀ ਤੇ ਪੰਜਾਬ ਦਾ ਟਕਰਾਅ ਉਭਾਰਿਆ ਜਾਂਦਾ ਹੈ ਤੇ ਫੇਰ ਸਿਆਸਤ ਕੀਤੀ ਜਾਂਦੀ ਹੈ, ਉੱਥੋਂ ਤੁਸੀਂ ਇੱਕ ਇੱਕ ਪੈਸੇ ਲਈ ਉਸੇ ਦਿੱਲੀ ਦੇ ਮੁਹਤਾਜ ਬਣੇ ਹੋਏ ਹੋ। ਇਹ ਸਾਡੀ ਅਸਲੀਅਤ ਹੈ। ਚਾਹੇ ਕਿਸੇ ਪਾਰਟੀ ਦੀ ਸਰਕਾਰ ਹੋਵੇ, ਜਦੋਂ ਤੁਸੀਂ ਪੈਸਾ ਲੈਣ ਦੇ ਲਈ ਦਿੱਲੀ ਦੇ ਕੋਲ ਇੰਨੇ ਮਜਬੂਰ ਹੋ ਤਾਂ ਤੁਸੀਂ ਕੋਈ ਇੰਡੀਪੈਂਡੈਂਟ ਫੈਸਲੇ ਕਿਵੇਂ ਲੈ ਸਕਦੇ ਹੋ? ਇਹ ਲੋਕਾਂ ਨੂੰ ਸੋਚਣਾ ਪਏਗਾ। ਜੋ ਮਰਜ਼ੀ ਪਾਰਟੀਆਂ ਕਹੀ ਜਾਣ, ਜੋ ਮਰਜ਼ੀ ਇਹ ਦਾਅਵੇ ਕਰੀ ਜਾਣ, ਪਰ ਇਹਨਾਂ ਨੂੰ ਕੇਂਦਰ ਸਰਕਾਰ ਦੀ ਹਰ ਗੱਲ ਮੰਨਣੀ ਪਏਗੀ, ਕਿਉਂਕਿ ਮੁੱਦਾ ਪੈਸੇ ਦਾ ਹੈ। ਪੈਸੇ ਤੋਂ ਬਿਨਾਂ ਸਰਕਾਰਾਂ ਚੱਲਣਗੀਆਂ ਨਹੀਂ ਤੇ ਪੈਸੇ ਦੀ ਜਿਹੜੀ ਚਾਬੀ ਹੈ, ਉਹ ਡੋਰ ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਇੰਨੇ ਮਜ਼ਬੂਤੀ ਨਾਲ ਫੜਾ ਚੁੱਕੇ ਹਾਂ ਅਸੀਂ ਕਿ ਹੁਣ ਉੱਥੋਂ ਬਚ ਕੇ ਨਿਕਲਣਾ ਸਾਡੇ ਲਈ ਸੰਭਵ ਨਹੀਂ। ਸੋ ਉਮੀਦ ਕਰਦੇ ਹਾਂ ਲੋਕ ਜਾਗਣਗੇ, ਇਹ ਚੀਜ਼ਾਂ ਪੁੱਛਣਗੇ, ਹਰ ਪਾਰਟੀ ਨੂੰ ਪੁੱਛਣਗੇ ਕਿ ਤੁਸੀਂ ਕਹੀ ਜ਼ਰੂਰ ਜਾਂਦੇ ਹੋ ਕਿ ਦਿੱਲੀ ਨੂੰ ਅਸੀਂ ਭਜਾ ਦਾਂਗੇ, ਦਿੱਲੀ ਨਾਲ ਸਾਡਾ ਟਕਰਾਅ ਹੈ, ਲੇਕਿਨ ਤੁਸੀਂ ਆਪਣੇ ਆਪ ਨੂੰ ਖੁਦ ਹੀ ਇਹਨਾਂ ਹਾਲਾਤਾਂ ਦੇ ਵਿੱਚ ਲਿਆਂਦਾ ਹੈ ਜਿੱਥੇ ਤੁਹਾਡੇ ਕੋਲ ਹੋਰ ਕੋਈ ਵਿਕਲਪ ਨਹੀਂ ਹੈ। ਤੁਸੀਂ ਆਪਣੇ ਇੰਡੀਪੈਂਡੈਂਟ ਫੈਸਲੇ ਨਹੀਂ ਲੈ ਸਕਦੇ ਹੋ। ਤੁਹਾਨੂੰ ਹਰ ਉਹ ਗੱਲ ਮੰਨਣੀ ਪਏਗੀ ਜੋ ਤੁਹਾਨੂੰ ਕੇਂਦਰ ਡਿਕਟੇਟ ਕਰਦਾ ਹੈ, ਕਿਉਂਕਿ ਉਹ ਪੈਸੇ ਦੀ, ਉਸ ਖਜ਼ਾਨੇ ਦੀ ਜਿਹੜੀ ਚਾਬੀ ਹੈ, ਉਹ ਕੇਂਦਰ ਦੇ ਹੱਥ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਲੋਕ ਇਹਨਾਂ ਪਾਰਟੀ ਦੇ ਆਗੂਆਂ ਨੂੰ ਜ਼ਰੂਰ ਪੁੱਛਣਗੇ ਤੇ ਸ਼ਾਇਦ ਇਹਨਾਂ ਨੂੰ ਮਜਬੂਰ ਕਰਨਗੇ ਕਿ ਪੰਜਾਬ ਦੀ ਬਿਹਤਰੀ ਵਾਸਤੇ ਕੁਝ ਚੰਗੇ ਕਦਮ ਚੱਕੇ ਜਾ ਸਕਣ ਤੇ ਪੰਜਾਬ ਨੂੰ ਬਚਾਇਆ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।